ਤਾਂ ਤਾਂ ਆਪਣਾ ਲਾਪਰੀ ਸਿੰਘ ਕੁਚੀਪੁਰ ਅੱਜ ਜੇ ਅਸੀਂ ਪਹੁੰਚੇ ਜਿਹੜਾ ਗਰਦਾਸਪੁਰ ਦੇ ਜਿਹੜਾ ਬਾਬਾ ਨਾਨਕ ਕੋਰੀਡੋਰ ਤੇ ਸੋ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦੂਰੋਂ ਨੇੜੋਂ ਜਿਹੜੀਆਂ ਨੇ ਕੋਰੀਡੋਰ ਦੇ ਦਰਸ਼ਨ ਕਰਨ ਆ ਰਹੇ ਨੇ ਦੂਰਪਿੰਡ ਦੇ ਨਾਲ ਤੋਂ ਸਾਡੇ ਨਾਲ ਇੱਥੇ ਲੋਕ ਕੁਝ ਲੋਕ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸੋ ਲੋਕਾਂ ਤੋਂ ਜਾਣਦੇ ਹਾਂ ਸਾਰੀ ਗੱਲਬਾਤ ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ ਉਹਨਾਂ ਨਾਲ ਗੱਲ ਸਤਿਕਾਰ ਬਾਬਾ ਜੀ ਹਾਂ ਜੀ ਕੀ ਬਾਬਾ ਜੀ ਆਪਣਾ ਨਾਮ ਬੋਲੋ ਜੀ ਹਰਕਾਰ ਸਿੰਘ ਜੀ ਕਿੱਥੋਂ ਬਾਬਾ ਜੀ ਹੋਏ ਜੀ ਅਸੀਂ ਆ ਕੁਕਰਛੋੜਿਆ ਪਿੰਡ ਜੀ ਅਕਲਾ ਨੌਰ ਲਾਗੇ ਜੀ ਤੇ ਤੋੜਾ ਤੋੜੇ ਆਇਆ ਤੇ ਬਾਬੇ ਦਾ ਮੇਲਾ ਵੈ ਅਸੀਂ ਵੀ ਦਰਸ਼ਨ ਮੇਲੇ ਕਰਕੇ ਆਗੇ ਦੂਰਬੀਨਾ ਲੱਗੀ ਦੀ ਬਹੁਤ ਸੋਨਾ ਵੇਖਣ ਨੂੰ ਇੰਤਜ਼ਾਮ ਹੀ ਤੇ ਜਿਹੜੀ ਬਾਬਾ ਜੀ ਜਿਵੇਂ ਪਾਸਪੋਰਟ ਦੀ ਸ਼ਰਤ ਹੈ ਜਾਂ ਕੁਝ ਹੋਰ ਸ਼ਰਤਾਂ ਨੇ ਮਨ ਕੋਈ ਸ਼ਰਤਾਂ ਵਿੱਚ ਸ਼ੋਧ ਹੋ ਗਿਆ ਹੋਵੇ ਤੇ ਜੇ ਇਹ ਮਤਲਬ ਤੁਸੀਂ ਦੂਰ ਤੋਂ ਦਰਸ਼ਨ ਕਰਦੇ ਹੋ ਕਿ ਮੰਨੀ ਕਰਦਾ ਵੀ ਅਸੀਂ ਕੋਲ ਨਜ਼ੀਬ ਜਾ ਕੇ ਦਰਸ਼ਨ ਕੀਤੇ ਜਾਣਾ ਹਾਂਜੀ ਹਾਂਜੀ ਤੇ ਇਹ ਨਜ਼ੀਬ ਆ ਕੇ ਇਹਦੇ ਹੱਡਾ ਜਿਹੜਾ ਪਾਸਪੋਰਟ ਆ ਉਹ ਸੌਖਾ ਬਣਨਾ ਚਾਹੀਦਾ ਵਾ ਮਾੜੇ ਬੰਦੇ ਕੋ ਨਹੀਂ ਹੈ بڑا ਔਖਾ ਬਣਦਾ ਵਾ ਕਿਉਂਕਿ ਉਹ ਆਧਾਰ ਕਾਰਡ ਦੇ ਹੋ ਜੀ ਤਾਂ ਹੀ ਜਾ ਸੌਖੇ ਸੀ। ਬਲੋ ਸਰਕਾਰ ਕੋਲ ਦੋ ਘਰ ਕਰਦੇ ਵੀ ਆਧਾਰ ਕਾਰਡ ਦੇ ਹੋ ਜੀ। ਆਧਾਰ ਕਾਰਡ ਦੇ ਹੋ ਜੀ ਤਾਂ ਹੀ ਸਾਰੇ ਜਾਣੇ ਜਾ ਕੇ ਘਰ ਦੇ ਮੈਂਬਰ ਜਿਹੜੇ ਨੇ ਆਧਾਰ ਕਾਰਡ ਤੇ ਸਾਰਿਆਂ ਕੋ ਹੋਏ ਅਸੀਂ ਸੌਖਾ ਜਾ ਕੇ ਬਾਬੇ ਦਾ ਦਰਸ਼ਨ ਮਿਲਣਾ ਕਰ। ਅੱਜ ਵੀ ਆਏ ਜਿੱਥੇ ਕੋਈ ਦੂਰਗੰਜਾ ਥੋੜਾ ਬਹੁਤ ਦਰਸ਼ਨ ਹੋਏ ਕਿਵੇਂ ਲੱਗਦਾ ਨਹੀਂ ਦੂਰ ਵੀ ਹੁੰਦੇ ਨਹੀਂ ਜੇ ਸਾਡੀ ਤੇ ਨਜ਼ਰ ਮਾੜੀ ਆ। ਜਿਨ੍ਹਾਂ ਦੀ ਚੰਗੀ ਨਜ਼ਰ ਆ ਉਹ ਤਾਂ ਕਰ ਦੇਖ ਲੰਦੇ ਨੇ ਬਾਬੇ ਦੇ ਦਰਸ਼ਨ ਮੇਲਾ ਕਰਦਾ ਹੈ ਇਹ ਲੱਗੇ ਜਾਈਏ ਤਾਂ ਫੇਰ ਹੀ ਚੰਗਾ ਕੀ ਕੀ ਲੱਗਦਾ ਬਜਾ ਤੱਕ ਸ਼ਰਤਾਂ ਦੇ ਵਿੱਚ ਕੋਈ ਸ਼ੋਧ ਨਹੀਂ ਹੁੰਦਾ ਤਾਂ ਉੱਤ ਤੱਕ ਦੂਰਬੀਨ ਜਿਹੜੀ ਸਥਾਪਿਤ ਕੀਤੀ ਜਾਣੀ ਚਾਹੀਦੀ ਹੈ ਦੂਰਬੀਨ ਤੇ ਜ਼ਰੂਰੀ ਹੋਣੀ ਚਾਹੀਦੀ ਹੈ ਜੀ ਉਹਦੇ ਨਜ਼ਦੀਕ ਬਾਬਾ ਆ ਜਾਂਦਾ ਦੂਰ ਪਾਸੇ ਤੋਂ ਸੋ ਸਾਡੇ ਨਾਲ ਹੋਰ ਲੋਕ ਮਜ਼ਦੂਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਉਸਕਲ ਭਾਜੀ ਸਿਕਾਗੋਗੀ ਕਾਹ ਚਾਹਯੋ ਮੈਂ ਬਾਈ ਮਾਚਲਸੋਰ ਬਹੁਤ ਧੰਨਵਾਦ ਅੱਜ ਜਹੇ ਕੋਰੀਡੋਰ ਦੇਖਨੇ ਹੈ ਹਾਂਜੀ ਕੋਰੀਡੋਰ ਦੇਖਨੇ ਹੈ ਉਹ ਪਿਛੇ ਪਿਛੇ ਗੁਰਦਾਰੇ ਕੀ ਦਰਸ਼ਨ ਕੀ ਹੋਗੇ पीछे और जी पीछे, पीछे, पीछे रहा था स्वामी सत्संग ब्यास से वहाँ से फिर से डायरेक्ट हमने इधर दा तो जो देखा पास से क्या महसूस हुआ आपको पहले मैंने सेम ही लगता पे हाँ जी सेम ही लगता पा पाकिस्तान में बैठ से दर्शन करने का मन को लगता कि जहाँ नज़दीक जाके नज़दीक जाके अला उसमें तो कुछ नीचे में शर्ता है पासपोर्ट की जहाँ कुछ मतलब वो कैसे देखते सर सर वो तो उसके लिए पासपोर्ट चाहिए और वीज़ा चाहिए होगा मैंने नहीं कैसे जो आम लोग हैं बच्चे हैं जहाँ को वो जब इनका पासपोर्ट इतनी ज्यादा नहीं लागू होता है सरकार को जे नीजे में कोई थोड़ा बहुत सूट करना चाहिए थोड़ा बहुत तो करना चाहिए बिल्कुल नज़दीक है ना थोड़ा बहुत छूटता होने क्या सूट करना चाहिए ये भी जाके एक दो घंटे के लिए दर्शन करके आ जाए

तो जो पहले जहाँ पर आया दूरबीन लगा था अभी दूरबीन मेरे खान तुम पहली बार आए जहाँ फर्स्ट टाइम आए हैं बोल हमारे रिलेटिव आ रखे हैं वो भी नजदीक के हैं तो वो बहुत बता रहे थे मेरे को दूरबीन लगाए इधर पहले भी कैसा लगा दर्शक बहुत बढ़िया लगा सर बहुत आनंद आया आपका जी जी सर ਸੋ ਸਾਡੇ ਨਾਲ ਹੋਰ ਲੋਕ ਵੀ ਸਾਡੇ ਆਹ ਨਹੀਂ ਪਾਲ ਜੀ ਮੇਰਾ ਨਾਮ ਤਸਵੀਰ ਕੋਰਾ ਕਲਾਨੌਰ ਤੋਂ ਕਿਵੇਂ ਮਤਲਬ ਤੁਸੀਂ ਜਿਹੜਾ ਇੱਥੇ ਮੰਦੂ ਪਹਿਲਾਂ ਦੂਰਦਨੂ ਦੀ ਤੁਰ ਕਿਵੇਂ ਆਬ ਤੇ ਹੁਣ ਦੂਰਬਿੰਦ ਨਹੀਂ ਮੈਂ ਤਾਂ ਕਾਫੀ ਮੈਂ ਟਾਈਮ ਤੋਂ ਵੇਖ ਰਹੀ ਐ ਕਿ ਦੂਰਬਿੰਦ ਤਾਂ ਜਿੰਨੀ ਵਾਰ ਵੀ ਆਈਆਂ ਦੂਰਬਿੰਦ ਹੁਣ ਇੱਥੇ ਦੂਰਬਿੰਦ ਹੈ ਨਹੀਂ ਆ ਕੋਈ ਮੈਂ ਨਾਲ ਗੈਸਟਰ ਨੂੰ ਘੁਮਾਉਣ ਲਿਆਈ ਆ ਮੈਂ ਵੇਖ ਰਹੀ ਐ ਕਿ ਮਤਲਬ ਦੂਰਬਿੰਦ ਦੀ ਕੋਈ ਫੈਸਿਲਿਟੀ ਨਹੀਂ ਹੈ ਤੇ ਕੀ ਗੱਲ ਦੂਰਬਿੰਦ ਕਿਉਂ ਹਟਾਤੀ ਆ ਇੱਥੇ ਸਾਨੂੰ ਇਹ ਪਤਾ ਨਹੀਂ ਹੁਣ ਐਵੇਂ ਤਾਂ ਕਿ ਤਰੋਇ ਤੋਂ ਮੰਦੂ ਥੋੜਾ ਬਤਾਏ ਪੈੜੀਆਂ ਜਾਂ ਖੇਤ ਹੀ ਦੇਖਦੇ ਹੋਣਗੇ ਹ ਥੋੜਾ ਬਹੁਤ ਕਲੋਜ਼ ਨੂੰ ਲੈ ਕੇ ਕਲੋਜ਼ ਦੇਖਦਾ ਹੈ ਬਾਕੀ ਜਿਹੜੇ ਮਤਲਬ ਵੇਖਣ ਹੁੰਦੇ ਆ ਉਹੀ ਹੋਈ ਉਹ ਸ਼ਰਧਾ ਹੈ ਨਾ ਸਾਡੇ ਗੁਰੂ ਸਾਹਿਬ ਨੇ ਅਸੀਂ ਇੱਥੋਂ ਆ ਕਿ ਮਤਲਬ ਗੁਰਦਾਰਾ ਸਾਹਿਬ ਦੇ ਦਰਸ਼ਨ ਕਰ ਲਈਏ ਉਹ ਦਰਸ਼ਨ ਨਹੀਂ ਇਸ ਤਰ੍ਹਾਂ ਹੁੰਦੇ ਸਾਨੂੰ ਨਹੀਂ ਪਤਾ ਚੱਲਦਾ ਇਸ ਤਰ੍ਹਾਂ ਦੂਰੋਂ ਕਿ ਸਰਕਾਰ ਤੋਂ ਮੰਗ ਰੱਦ ਵੀ ਦੁਬਾਰਾ ਤੇ ਦੂਰੋਂ ਲੱਗਦੀ ਦੂਰਬਿੰਦ ਲਾਗੂ ਕੀਤੀ ਜਾਵੇ ਦੂਰਬਿੰਦ ਜ਼ਰੂਰੀ ਆ ਇੰਨੀ ਸ਼ਰਧਾ ਦੇ ਨਾਲ ਜਿਹੜੀ ਸੰਗਤ ਆਉਂਦੀ ਆ ਨਾ ਉਹਨਾਂ ਨੂੰ ਦੂਰਬਿੰਦ ਜ਼ਰੂਰੀ ਆ ਉਤੋਂ ਆਵਾਜੂ ਜਿਵੇਂ ਮਤਲਬ ਪਾਸਪੋਰਟ ਦੀ ਸ਼ਰਤਾਂ ਜਾਂ ਹੋਰ ਥੋੜੇ ਬਹੁਤ ਸ਼ਰਤਾਂ ਜਿ ਨਿਜਮ ਹੋਏ ਨੇ ਮਤਲਬ ਮਤਲਬ ਇਹ ਇਸ ਚੀਜ਼ ਨੂੰ ਮਤਲਬ ਜ਼ਿਆਦਾਤਰ ਇਹ ਸੰਗਤ ਇਹ ਮਹਿਸੂਸ ਕਰਦੀ ਆ ਕਿ ਬੱਚਿਆਂ ਦੇ ਵੀ ਪਾਸਪੋਰਟ ਕਈ ਵਾਰੀ ਨਹੀਂ ਬਣਦੇ ਬਜ਼ੁਰਗ ਜਿਹੜੇ ਪਹਿਲਾਂ ਉਹਨਾਂ ਦੇ ਪਾਸਪੋਰਟ ਨਹੀਂ ਬਣਦੇ ਤੇ ਇਹਨਾਂ ਨੂੰ ਚਾਹੀਦਾ ਕਿ ਉਸ ਤਰ੍ਹਾਂ ਖੁੱਲੇ ਦਰਸ਼ਨ ਦਾ ਮਤਲਬ ਮੌਕਾ ਦਿੱਤਾ ਜਾਵੇ ਪਾਸਪੋਰਟ ਤੋਂ ਬਗੈਰ ਨਹੀਂ ਜਿਵੇਂ ਬਾਣੀ ਦੇ ਵਿੱਚ ਜਿਵੇਂ ਬਾਗ ਜਨ ਅਰਦਾਸ ਦੇ ਵਿੱਚ ਉਹਨਾਂ ਦੇ ਖੁੱਲੇ ਗੁਰਦਵਾਰਾ ਦੇ ਦਰਸ਼ਨ ਦਰਸ਼ਨ ਹਾਂਜੀ ਦਰਸ਼ਣ ਦੇਦਾਰ ਦਾ ਕੋਈ ਚੀਜ਼ ਇਹ ਵੱਖ ਹੋ ਗਈ ਹੈ ਪਰ ਅਜੇ ਕੋਈ ਵੀ ਜਿਹੜੀ ਚੀਜ਼ਾਂ ਦੇ ਵਿੱਚ ਜਿਹੜੀ ਹੈ ਕਿ ਥੋੜਾ ਹੈਗਾ ਵਾ ਮਤਲਬ ਅਛਾ ਸੌਕ ਬਿਲਕੁਲ ਬਿਲਕੁਲ ਹਾਂਜੀ ਅਸੀਂ ਤੁਰੇ ਹੁੰਦੇ ਵੀ ਇਹੀ ਗੱਲ ਕਰ ਰਹੇ ਹਾਂ ਕਿ ਨਾ ਆਏ ਹੋ ਜਾਵੇ ਨਾ ਤੇ ਜਿੰਨੇ ਸੋਹਣੇ ਇਥੇ ਇਮੀਗ੍ਰੇਸ਼ਨ ਦਾ ਹਨਾ ਇਹ ਰੋਲਾ ਨਾ ਹੋਵੇ ਸਿੱਧੇ ਦਰਸ਼ਨ ਕਰ ਸਕੀਏ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਆਦਾਤਰ ਸਾਡੇ ਜੋਂ ਤੋਂ ਇਹ ਕੋਰੀਡੋਰ ਖੁੱਲਾ ਹਨਾ ਉਹਨਾਂ ਦੀ ਇਹ ਖੁਆਸ਼ ਆ ਕਿ ਕਿਤੇ ਇਸ ਤਰ੍ਹਾਂ ਦਾ ਮੌਕਾ ਜਲਦੀ ਕੋਈ ਸਾਨੂੰ ਖੁੱਲੇ ਦਰਸ਼ਨ ਦੇਦਾਰ ਦਾ ਮੌਕਾ ਮਿਲ ਜੇ ਅਸੀਂ ਦਰਸ਼ਨ ਕਰਾਈਏ ਮੋ ਸਾਡੇ ਬਜ਼ੁਰਗਾਂ ਦਾ ਪਾਸਪੋਰਟ ਬਣਾਦੇ ਬਹੁਤ ਮਤਲਬ ਮੁਸ਼ਕਲ ਹੋ ਗਿਆ ਕਿ ਬੱਚਿਆਂ ਨੂੰ ਨਹੀਂ ਪਾਸਪੋਰਟ ਨਹੀਂ ਜਲਦੀ ਮਤਲਬ ਮਿਲ ਰਿਹਾ ਤੇ ਬਜ਼ੁਰਗਾਂ ਦਾ ਤਾਂ ਬਹੁਤ ਮੁਸ਼ਕਲ ਆ ਤੁਹਾਡੇ ਨਾਲ ਹੋਰ ਲੋਕ ਮੌਜੂਦ ਨੇ ਨਾਲ ਪਾ ਅਛਾ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਜੀ ਭਤੇ ਕੀ ਹਦੀ ਨਾ ਮਹਾਰਾਜ ਜੀ ਸਾਨੂੰ ਦਰਸ਼ਨ ਕਰਨ ਦਾ ਮੌਕਾ ਦਿੱਤਾ ਜੇ ਮਹਾਰਾਜ ਜੀ ਜਿਨ੍ਹਾਂ ਦੇ ਪਾਸਪੋਰਟ ਹੈ ਨਹੀਂਗੇ ਆਧਾਰ ਕਾਰਡ ਤੇ ਹੀ ਜਾਣ ਦੇ ਦੇਣ ਦਰਸ਼ਨ ਜੁਜ਼ਾਰ ਕਰੀਏ ਸਾਰੇ ਕਿੱਥੋਂ ਆਏ ਕਿੱਥੋਂ ਅਸੀਂ ਪਿੰਡ ਪਚਰੰਗੇ ਤੇ ਜਿਲ੍ਹਾ ਜਲੰਧ ਤੋਂ ਜਲੰਧ ਰੇਡੀ ਜੋ ਅੱਜ ਜਾ ਸ਼ੇਰ ਦਾ ਮਤਲਬ ਮੰਚਿਤ ਆ ਪੀ ਅੱਜ ਕਰੀਏ ਦਰਸ਼ਨ ਕਰਕੇ ਆਉਣੇ ਹਾਂਜੀ ਕਿਵੇਂ ਮਤਲਬ ਹੋਏ ਦਰਸ਼ਨ ਦਰਸ਼ਨ ਕਰਨ ਗਈਆਂ ਸੰਗਤਾਂ ਸਾਡੇ ਕੋ پاسਪੋਰਟ ਹੈ ਨਹੀਂ ਸਿੱਤਾ ਇੱਥੇ ਹੈਗੇ ਆ ਨਾ ਵੀ ਇੱਥੇ ਜਦੋਂ ਪਹਿਲਾਂ ਸਰਕਾਰ ਤੋਂ ਪਤਾ ਲੱਗਾ ਵੀ ਇੱਥੇ ਦੂਰ ਬਣਾਉਂ ਦੀ ਜੀ ਹਾਂਜੀ ਦਿਲ ਦੇ ਵਿੱਚ ਚਾਅ ਉੱਠਿਆ ਚਾ ਬਾਨ ਬਾਨ ਦਰਸ਼ਨ ਕਰਨ ਦੇ ਅਸੀਂ ਦਰਸ਼ਨ ਕੀ ਕੀ ਸਰਕਾਰ ਤੋਂ ਮੰਗਦੇ ਹਾਂ ਜੀ ਜਿਵੇਂ ਮਤਲਬ ਪਾਸਪੋਰਟ ਦੀ ਸ਼ਰਤ ਹੈ ਉਸ ਤੋਂ ਇਲਾਵਾ ਜਿਵੇਂ ਵੀ ਹੋਰ ਕੋਈ ਸ਼ਰਤਾਂ ਵਿੱਚ ਨਹੀਂ ਜਿਵੇਂ ਸੁਧਾਰ ਕਰਦੇ ਸਾਰੇ ਮਤਲਬ ਬੱਚੇ ਤੋਂ ਲੈ ਕੇ ਬੁੱਢਿਆਂ ਤੱਕ ਸਾਰਿਆਂ ਨੂੰ ਦਰਸ਼ਨ ਦੇ ਦਾਸ ਕਰਨ ਦੇ ਜਾਵੇ ਮਨ ਕੋਲ ਜਾ ਕੇ ਨਜ਼ਦੀਕ ਜਾ ਕੇ ਹਾਂਜੀ ਨਜ਼ਦੀਕ ਜਾ ਕੇ ਦਰਸ਼ਨ ਕਰਨਗੇ ਛਾਏ